ਸਤਿ ਸ੍ਰੀ ਅਕਾਲ ਜੀ। ਪਹੁੰਚੇ ਵਾ ਜੀ ਖੇਤਾਂ 'ਚ ਗੰਨੇ ਕੋਲ। ਠੀਕ ਆ ਸਰ, ਗੰਨਾ ਦਾ ਨਾ?
ਸਤਿ ਸ਼੍ਰੀ ਅਕਾਲ ਜੀ ਵੀ ਸਾਰਿਆਂ ਨੂੰ।
ਹਾਂ।
ਬਾਕੀ ਬਾਈ ਆ ਉਹ ਉੱਪਰਲਾ ਖੇਤ, ਆ ਖੇਤ, ਆ ਖੇਤ, ਇਹ ਇੱਕ ਦਿਨ ਦੇ ਬਾਪੂ ਨੇ ਬੀਜੇ ਹੋਏ ਆ।
ਹੂੰ ਉਹ ਕਹਿ ਦਿਨ ਲੇਟ ਤੇ ਆਪਣੇ ਪਹਿਲਾਂ
ਇਹਦਾ ਉਹ ਹੈਗੇ ਤੇ ਇਹਨਾਂ ਪਰ ਬਾਈ ਮੀਂਹ ਵੀ ਪੈ ਲਿਆ ਗੰਨੇ ਪਰ, ਇਹਦੇ ਪਰ ਇਹਦੇ ਪਰ ਸੁਆਗਾ ਮੈਂ ਮੀਂਹ ਤੇ ਮੀਂਹ ਤੇ ਬਾਅਦ ਸੁਆਗਾ ਮਾਰਿਆ ਤੇ ਇਹਦੇ ਪਰ ਮੈਂ।
ਇਹਦੇ ਤੋਂ ਮੀਂਹ ਪੈ ਲਿਆ। ਤਿੰਨ ਖੇਤਾਂ 'ਮੇ ਮੀਂਹ ਪੈ ਲਿਆ। ਤਿੰਨ ਪੇ ਮੀਂਹ ਪਿਆ ਹੈ। ਪੰਜ ਛੇ ਛੇ ਸੱਤ ਦਿਨ ਦਾ ਫਰਕ ਹੈ ਇਹਦਾ।
ਹਾਂ, ਇਹਦਾ ਬਾਈ ਜੰਮ ਜੰਮ ਬਹੁਤ ਸੋਹਣਾ ਗੰਨੇ ਦਾ ਇਹਦਾ ਹਲੇ।
ਹਾਂ,
ਹੁਣ ਹੋਣੀ ਇਹਦੀ ਗਡਾਈ, ਤਰਫਾਲੀ ਘੁੰਮਣੀ ਇਹਦੇ ਚ।
ਕਰ ਦੇਣੀ ਗੜਾਈ ਵੀ। ਪੱਟਾ ਪਰ ਆਹ ਸਪਰੇਅ ਹੋਣੀ ਆ, ਦੇਖ ਕੰਡੇ ਜਿਹੇ ਨਾ ਜਿਹੜੇ ਸਾਰੇ ਪੱਟਾ ਪਰ ਸਪਰੇਅ ਹੋਣੀ ਆ।
ਹੂੰ, ਬਸ ਬਰੇ ਬਾਈ ਕਰਦੇ ਆ।
ਹੈ ਜੰਮ ਬਥੇਰਾ ਗੰਨਾ,
ਜੰਮਿਆ ਜੰਮ ਬਥੇਰਾ ਜੀ ਗੰਨੇ ਦੇ ਤਾਂ। ਆ ਦੇਖੋ ਹਲੇ ਹਲੇ ਜੰਮਦਾ ਬਹੁਤ ਹਲੇ।
ਗੰਨਾ ਬਹੁਤ ਨਿਕਲਦਾ ਬਹੁਤ ਜਾਂ ਅਰੇ ਨਿਕਲਦਾ ਬਹੁਤ ਹੈ ਹਨਾ।
ਹੂੰ ਆ ਬਾਈ ਤਿੰਨ ਖੇਤ ਹੈਗੇ ਅਠਾਰਾਂ ਦੇ, ਉਹ ਉੱਪਰ ਡੌਲ ਵਾਲਾ ਆਹ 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 ਹੈਗਾ ਪਚਾਸੀ, ਉਹ ਪਚਾਨਵੇਂ ਆ ਪਰਾਂ।
ਹੂੰ ਹੂੰ ਗੰਨਾ ਵਧੀਆ ਹੈ। ਅੱਛਾ
ਗੰਨਾ ਠੀਕ ਹੈ, ਬਾਕੀ ਨਿਕਾਲ ਦੱਸੂਗਾ ਜਾ ਕੇ ਸਿਰੇ। ਹੁਣ ਆਪਾਂ ਨੇ ਆਪਣਾ ਜ਼ੋਰ ਫੇਰ ਲਾ ਦੇਣਾ ਐਤਕੀ ਪੂਰਾ।
ਹਾਂ,
ਮੈਂ ਜ਼ੋਰ ਫੇਰ ਲਾ ਦੇਣਾ ਪੂਰਾ।
ਹੋਰ ਜ਼ੋਰ ਨਾਲ ਹੀ ਆ ਬਾਈ ਨਿਕਲਦਾ ਇਹ ਆ ਦੇ ਆ ਦੇ ਨਿਕਲਦਾ
ਆ ਜੰਮਦਾ ਤਾਂ ਹੈਗਾ ਮੂਰੇ ਦਰਿਆ ਦੇ। ਹੂੰ
ਨਿਕਲਦਾ ਗੰਨਾ ਇਹ ਬਹੁਤ ਦਿਨ ਬ ਦਿਨ ਨਿਕਲਦਾ ਯਾਰ। ਕੱਲ ਦਾ ਨਿਕਲਦਾ ਖਾਸਾ।
ਆ ਦੇ ਨਿਕਲਦਾ ਤੇ
ਆ ਆ ਦੇਖ, ਆ ਦੇ ਨਿਕਲਦਾ।
ਹੂੰ
ਹੁਣ ਇਹ ਦੋ ਚਾਰ ਦਿਨ ਨਿਕਲਣਾ ਆ ਤੇ ਸਾਰਾ ਨਿਕਲਿਆ ਹੁਣ ਦੇਖੀ ਦੋ ਚਾਰ ਦਿਨ ਚ।
ਇਹਦੇ 'ਚ ਬਾਈ ਆਪਾਂ ਨੇ Rotavator ਮਾਰਿਆ ਤਾ, ਪੋਲਾ ਹੋ ਗਿਆ Rotavator ਨਾਲ ਐਨ ਇਹ।
ਹਾਂ, ਹੁਣ ਲਿਆਈਏ ਫਾਲੀਆਂ ਚੱਕ ਇਹਦੇ ਚ।
ਹੁਣ ਫਾਲੀ ਘੁੰਮਣੀ ਦੇ ਚ ਰੋਜ਼ ਫਾਲੀ
ਗੱਗੇ ਦਾ ਪਤਾ ਨਹੀਂ ਸੀੜ ਹੋਊਗਾ ਪਤਾ ਨਹੀਂ, ਉਹਨੂੰ ਕਹਿਣਾ ਹੁਣ ਸਾਨੂੰ ਦੇ ਦੋ ਤਿੰਨ ਦਿਨ। ਠੀਕ ਨਹੀਂ ਗੱਲ?
ਤਰਫਾਲੀ ਘੁਮਾ ਕੇ ਬਾਈ ਇਹਦੇ ਚ ਫਿਰ ਆਪਾਂ ਨਾਲ ਦੀ ਨਾਲ ਜਿਹੜੇ ਵੀ ਜਿਹੜੀ ਹਾਂ ਜੇ ਜਿਹੜੀ ਰਹਿ ਗਈ ਆਪਾਂ ਨੇ ਫਿਰ ਉਹ ਕਰਦੇ ਕਰਨਾ ਨਾਲ ਦੀ ਨਾਲ ਕੋਹਲੀ ਵਿੱਚ ਵਿੱਚ
ਪਰ ਉਹ ਤਵੀਆਂ ਘਮਾਉਂਦਾ, ਉਹ ਫਾਲੀ ਨਹੀਂ ਘਮਾਉਂਦਾ। ਮੈਂ ਕਹਿੰਦਾ ਆਪਾਂ ਤਾਂ ਫਾਲੀ ਘਮਾਉਂਦੇ ਆ। ਦੇਖੂਗੇ, ਨਹੀਂ ਹੋਰ ਕੰਮ ਕਰੂੰਗੇ ਭਈਏ ਮਿਲ ਗਏ ਵਿੱਚ ਨੂੰ। ਪਹਿਲਾਂ ਘਮਾ ਲਾ ਸਾਰੇ ਜੇ ਫਾਲੀ, ਫਿਰ ਰੱਖ ਕੇ ਦੋ ਭਈਏ ਤਿੰਨ ਸਾਰੇ ਮੈਂ ਘੁੰਮ ਜਾਂਦੇ ਆ। ਨਹੀਂ ਫਿਰ ਆਪ ਘੁੰਮਣਾ ਪੈਣਾ ਹੌਲੀ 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 ਆਪ ਘੁੰਮ ਜੂਗੇ, ਭਈਏ ਵੀ ਨਹੀਂ ਮਿਲਣੇ ਹੁਣ।
ਆਪੇ ਘੁੰਮਣਾ ਪੈਣਾ ਬਾਈ ਇਹ। ਮੈਂ ਹੀ ਕਹਿੰਦਾ ਵੀ ਆਹ ਗੁੱਡੀ ਇੱਕ ਖੇਤ ਕਿਆਰਾ ਤਰਫਾਲੀ ਨਾਲ ਇਹਦੇ ਚ ਕੋਹਲੀ ਘੁਮਾ ਦੇ,
ਹਾਂ ਹਾਂ ਅੱਛਾ
ਸਮਝ ਗਿਆ?
ਹਾਂ
ਇਹਦੇ ਚ ਫਿਰ ਗੱਬੇ ਤਾਂ ਘੁੰਮਣੀ ਓ ਨਹੀਂ।
ਆਹੋ।
ਆਹਾ ਹਾ ਸਿਆੜ ਸਿਆੜ ਚ ਗੱਬੇ ਗੱਬੇ ਮਾਰਨ ਜਿੱਥੇ ਗੰਨਾ ਏ, ਸੈਂਟਰ 'ਚ ਤਾਂ ਤਰਫਾਲੀ ਉਹ ਘੁੰਮ ਜਾਣੀ, ਘਮਾਉਣੀ ਆ ਦੱਬ ਕੇ ਤਰਫਾਲੀ।
ਹੂੰ ਦੱਬ ਕੇ ਘੁੰਮਣੀ ਹੈ। ਇੱਥੇ ਕਿਹੜਾ ਜੋਰ ਲੱਗਣਾ, ਡਾਕਾ ਦਾ ਰੇਤਾ ਤਾਂ ਹੈਗਾ ਯਾਰ, ਹੈ ਕਿ ਨਹੀਂ?
ਹੂੰ ਹੂੰ
ਰੇਤਾ ਉਰੇ ਫਾਲੀ ਘੁੰਮ ਗਈ ਸਾਲੀ ਕੜਾਈ ਹੋ ਜਾਣੀ, ਸਮਝ ਲੈ। ਠੀਕ ਨੀ ਗੱਲ?
ਬਸ। ਹੂੰ
ਬੱਟ ਇੱਕ ਬੱਟਾ ਬਸ ਸਪਰੇਅ ਹੋਣੀ ਹੈ।
ਠੀਕ।
ਜਿਹੜਾ ਕੰਡੇ ਵਾਲਾ ਕੱਖ ਹੈ ਨਾ, ਇਹਨੇ ਸਾਰਾ ਖਤਮ ਹੋ ਜਾਊਗਾ।
ਅਠਾਰਾਂ ਦਾ ਜੰਮ ਪੂਰਾ ਗੰਨੇ ਦਾ ਇਹਨੂੰ ਹੁਣ ਇਸ ਟਾਈਮ।
ਅਠਾਰਾਂ ਦਾ ਜੰਮ ਵੱਧ ਹੈ, ਪਚਾਨਵੇਂ ਦਾ ਥੋੜਾ ਜਿਹਾ ਘੱਟ ਹੈ। ਉਹ ਲੇਟ ਵੀ ਹੈਗਾ ਅੱਠ ਦਿਨ, ਸੱਤ ਅੱਠ ਦਿਨ ਲੇਟ ਆ ਉਹ।
ਹਾਂ, ਸਾਰਾ ਬਾਈ ਗੰਨਾ ਜੰਮਿਆ ਹੋਇਆ ਇਹ ਹਲੇ ਜੰਮਦਾ ਏ, ਉਹ ਉੱਪਰਲਾ ਖੇਤ ਪੂਰਾ ਜੰਮਿਆ ਵਾ।
ਹੁਣ ਸੱਤ ਅੱਠ ਦਿਨ ਪਹਿਲਾਂ ਦਾ ਬਾਅਦ ਦਾ ਫਰਕ ਪੈਣਾ ਹੀ ਆ ਬਾਈ। ਹੈ
ਹਲੇ ਆਹ ਪਚਾਸੀ ਥੋੜਾ ਜਿਹਾ ਘੱਟ ਹੈ, ਉਹ ਪਚਾਨਵੇਂ ਵੀ ਠੀਕ ਹੈ।
ਹਾਂ, ਅਜੇ ਤਾਂ ਕੈਮਰਾ ਉੱਚਾ ਹੈ, ਜੇ ਨੀਵਾਂ ਰੱਖ ਕੇ ਦਿਖਾ ਦਿਖਦਾ ਫੇਰ ਬਹੁਤ ਦਿਖਦਾ ਗੰਨਾ।
ਹੂੰ
ਹੁਣ ਇਹ ਕਹਿਣਾ ਹਾਏ ਦੇਖ ਇੱਧਰ ਦੇਖੀ ਕਿਹੜਾ ਸਿਆੜ ਦਿਖਦੇ ਇੱਧਰ
ਹਾਂ, ਉਹੀ ਕਹਿੰਦਾ ਦੇਖ ਦਿਖਦੇ ਸਿਆੜ ਹੈ ਨਾ। ਹਾਂ।
ਪੂਰੇ ਸਿਆੜ ਦਿਖਦੇ ਆ।
ਹੂੰ ਬਹੁਤ ਵਧੀਆ ਜੰਮਿਆ ਹੋਇਆ।
ਹਾਂ,
ਇਹਨੂੰ ਬਾਈ ਆਪਾਂ ਨੇ ਪਾਣੀ ਨਹੀਂ ਤਾਂ ਲਾਇਆ, ਕਈ ਪਾਣੀ ਲਾ ਕੇ ਉਹ ਕਰਦੇ ਆ। ਆਪਾਂ ਨੇ ਐ ਉਹ ਮੀਂਹ ਪੈ ਗਿਆ ਤਾਂ ਸੁਹਾਗਾ ਮਾਰਤਾ ਤਾ, ਉਹ ਵੀ ਸੁੱਕੇ ਜੇ ਬੀਜਿਆ ਵਾ ਬਰਾਂ ਵਾਲਾ।
ਇੱਕ ਕੱਲ ਮੱਕੀ ਮੈਂ ਰੇ ਵੀ ਗਿਰਨਾ ਹੋਰ ਦੇ ਕੇ ਨਾ ਹੁਣ ਛਿੱਟਾ ਛਿੱਟਾ ਲਾ, ਹੁਣ ਕੇਰਨੀ ਨਹੀਂ।
ਹੁਣ ਕੇਰ ਮਸ਼ੀਨ ਨਹੀਂ ਚੱਲਦੀ।
ਹੁਣ ਦੋ ਥੈਲਾਂ ਛਿੱਟਾ ਲਾਈ ਨਾ ਮਸ਼ੀਨ ਚੱਲਣੀ ਹੈ।
ਹੂੰ
ਦੋ ਥੈਲਾਂ ਛਿੱਟਾ ਲਾ ਕੇ ਉਹਨੂੰ ਫੁੱਲ ਪਾਣੀ ਨਾਲ ਭਰ ਦੇ, ਡੌਲਾਂ ਤੇ ਉੱਪਰ ਹੈ ਨਾ ਘੁੰਮੇ ਜਿਹੜਾ।
ਹੂੰ
ਕੱਲ ਆਏ ਆ ਕੱਲੇ ਭਰੀ ਆ ਮੱਕੀ, ਚਾਹੇ ਸਿਆੜਾਂ 'ਚ ਘੁੰਮਦਾ ਫਿਰੀ ਆ ਵਿੱਚ ਡੂੰਘਿਆਂ 'ਚ।
ਅੱਛਾ।
ਉਹ ਸਭ ਪਾਣੀ ਪੀ ਗਈ, ਹੁਣ ਉਹ ਗੱਲ ਨਹੀਂ ਬਣਦੀ ਹੁਣ ਤਾਂ ਫੁੱਲ ਭਰ ਕੇ ਲੱਗਣਾ ਪਾਣੀ ਇਹਨੂੰ। ਹੁਣ ਤਾਂ ਇਹਨੇ ਪਾਣੀ ਨਾਲੇ ਵਧਣਾ ਹੈ ਬਸ, ਹੁਣ ਪੂਰਾ ਪਾਣੀ ਲੱਗਣਾ ਇਹਨੂੰ ਰੋਹੀ ਰੋਹੀ।
ਪਰਸੋਂ ਦਾ। ਹੂੰ
ਇੱਕ ਲਾਈਟ ਵੀ ਹੁਣ ਇਹਨਾਂ ਨੇ ਮੈਨੂੰ ਲੱਗਦੀ ਰਾਤ ਨੂੰ ਕਰ ਦੇਣੀ, ਕਣਕਾਂ ਕਰਕੇ ਨਾ ਲਾਈਟ ਰਾਤ ਨੂੰ ਕਰ ਦੇਣੀ।
ਹਾਂ, ਕਣਕਾਂ ਕਰਕੇ ਰਾਤ ਨੂੰ। ਹੂੰ
ਬਾਕੀ ਭਾਈ ਮੈਸੇਜ ਵੀ ਸਭ ਨੂੰ ਆ ਕੇ, ਜਿੱਥੇ ਵੀ ਟਰਾਂਸਫਾਰਮਰ ਹੈ ਆਪਣੀ ਕੋਲ ਕੋਲ ਕਣਕ ਵੱਢ ਲਓ, ਠੀਕ ਨੀ? ਸ਼ਾਰਟ ਕਰ ਜਾਂਦੀ ਐ, ਪੱਕੀਆਂ ਕਣਕਾਂ ਦਾ ਖਤਰਾ ਹੁੰਦਾ ਵੀ।
ਫੇਰ ਹਾਂ,
ਬਾਕੀ ਹੁਣ ਮੈਨੂੰ ਮੈਂ ਦਾ ਵੀ ਲਾਈਟ ਰਾਤ ਨੂੰ ਹੀ ਆਈ ਕਰੂਗੀ ਹੁਣ, ਜਾਂ ਸਾਜਰੇ ਸਾਜਰੇ ਆਊਗੀ ਥੋੜਾ ਜਿਹਾ।
ਆਹੋ, ਟਰਾਂਸਫਾਰਮਾਂ ਦੇ ਥੱਲੇ ਬਾਈ ਸਫਾਈ ਕਰ ਲਓ ਆਪਣੀ ਥੋੜੀ ਥੋੜੀ, ਨੁਕਸਾਨ ਹੁੰਦਾ ਹੈ ਫਿਰ, ਕੋਈ ਉਹ ਨਹੀਂ ਹੈਗਾ, ਵੱਢ ਕੇ ਰੱਖ ਦੋ।
ਹਾਂ ਨਾ ਨਾ ਵਧੀਆ ਹੈ। ਹਾਂ ਸੰਪਰਕ ਕਰਦਾ ਬਿਜਲੀ ਨੂੰ ਦੱਸੋ ਭਾਈ, ਇਹ ਸੰਪਰਕ ਕਰਦੀ ਤਾਰ ਕੋਈ ਢਿੱਲੀ ਹੈ, ਮਿੱਸੀ ਹੈ, ਠੀਕ ਨੀ ਗੱਲ?
ਹੂੰ ਹੂੰ ਹੂੰ
ਸਭ ਦੱਸੋ ਉਹਨਾਂ ਨੂੰ, ਹੈ ਕਿ ਨਹੀਂ?
ਹੋਰ
ਹੁਣ ਆ ਜਾਣੀ ਕਿ ਲਾਈਟ ਹੁਣ ਮੈਨੂੰ ਮੈਂ ਦਾ ਵੀ ਦੋ ਚਾਰ ਦਿਨ ਹੋਰ ਆਊਗੀ ਦਿਨ ਚ, ਇਹਨਾਂ ਨੇ ਰਾਤ ਨੂੰ ਕਰ ਦੇਣੀ ਹੁਣ, ਜਾਂ ਸਵੇਰੇ ਆਊਗੀ ਸਾਜਰੇ ਅੱਠ ਵਜੇ ਸਹੀ, ਤੜਕੇ ਤਿੰਨ ਚਾਰ ਵਜੇ ਤੇ ਆ ਕੇ।
ਹੋਰ ਹੂੰ ਚੱਲੀਏ ਫਿਰ। ਥ੍ਰੈਸ਼ਰ ਦਾ ਵੀ ਉਹਨੇ ਝਰਨਾ ਬਣਾਤਾ ਦੁੱਲੇ ਇਹਨਾਂ ਨੇ।
ਕਹਿਣਾ ਅੱਜ ਉੱਥੀ ਕਸਾ ਲਿਆਉਂਦਾ, ਕਿਆ ਕਹਿੰਦਾ ਉਹਦੇ ਚ?
ਹਾਂ, ਉਹ ਕਹਿੰਦਾ ਕਸ ਲੋ ਜਾ ਕੇ, ਉਹ ਟਾਈਮ ਨਹੀਂ ਹੈਗਾ ਉਹਨਾਂ ਕੋਲ ਇੰਨਾ। ਉਹ ਕਹਿੰਦਾ ਤੂੰ ਕਸ ਲੈ, ਕੁਛ ਨਹੀਂ ਹੁੰਦਾ
ਉਹ ਯਾਰ ਪਾ ਉਹਨਾਂ ਨੇ ਪਾ ਦੇਣਾ ਤਾਂ ਕਿ ਕਾਸਾ ਸੀ ਲਊਂਗੇ, ਪਾਤਾ ਤੂੰ।
ਪਾਉਣਾ, ਮੈਨੂੰ ਪਤਾ ਹੁਣ ਮੈਂ ਉਦੋਂ ਸਿੱਖ ਲਿਆ ਤੇ।
ਅੱਛਾ ਹੱਥ ਤਾਂ ਨਿਕਲਿਆ ਹੀ ਨਹੀਂ, ਸਾਲਾ ਵਿੱਚੇ ਫਸ ਗਿਆ ਤਾਂ ਤਾਂ ਉਹਨੇ ਜਦੇ ਕੱਢਤਾ।
ਹੂੰ ਠੀਕ ਆ, ਕੱਢ ਦੇਣਾ ਬਾਹੋਂ ਜਾ ਕੇ ਪਾ ਦੇਣਾ ਆਪਾਂ ਨੇ।
ਠੀਕ ਆ, ਪਾ ਲਾ ਨੂੰ ਗਲੀਸ ਗਲੂਸ ਕਰ ਲਾ ਮਾੜਾ ਜਿਹਾ ਮੋਟਾ ਜਿਹੜਾ ਪੈਂਦਾ ਹੈ।
ਬਾਕੀ ਬਾਈ ਦੀ ਕਰਦੇ ਆਪਾਂ ਗੜਾਈ ਸ਼ੁਰੂ ਹੁਣ ਗੰਨੇ ਦੀ। ਮੈਂ ਗੰਨੇ ਦੀ ਕਰਦੇ ਗੜਾਈ ਸ਼ੁਰੂ, ਫਿਰ ਦੇਖਦੇ ਆਂ ਰੇ ਰੂ ਕੇ ਰਾਂਗੇ।
ਰੱਬ ਸੁੱਖ ਰੱਖੇ, ਕੱਲ ਨੂੰ ਇਹ ਕਰ ਦੇਈਦਾ ਕੰਮ ਸਟਾਰਟ ਹਨਾ ਹੈ।
ਬਸ ਠੀਕ ਆ।
ਹੋਰ ਕਿਆ।
ਲੋ ਜੀ ਬਾਈ, ਸ਼ਾਮ ਦਾ ਟਾਈਮ ਹੋ ਗਿਆ। ਘਰਾਂ ਬਾਈ ਫਿਟਿੰਗ ਵਾਲਾ ਲੱਗਿਆ ਹੋਇਆ, ਫਿਟਿੰਗ ਕਰਾਈ ਆ ਬਾੜੇ 'ਚ।
ਰਾਤੀ ਉਹ ਆਤੀ ਭਾਖੜੇ ਤੇ।
ਹਾਂ ਹਾਂ, ਉਹਦੇ ਕਰਕੇ ਲੇਟ ਹੋ ਗਏ। ਇੱਕ ਭਈਆ ਆ ਗਿਆ ਉਧਰ ਹਿਸਾਬ ਕਿਤਾਬ ਕਰਨ ਗੰਨੇ ਵਾਲਾ, ਉਹਦੇ ਨਾਲ ਹਿਸਾਬ ਕਿਤਾਬ ਲੱਗੇ ਕਰਨ।
ਅੱਛਾ, ਉਹਦੇ ਵੱਲ ਨਿਕਲੇ ਕਿ ਤੁਹਾਡੇ ਵੱਲ?
ਹੈਂ, ਜੇ ਗੰਨੇ ਦੀ ਛਲਾਈ ਦੇ ਦੇਖੀਏ ਫਿਰ ਤਾਂ ਉਹਦੇ ਵੱਲ ਨਿਕਲੇ ਆ, ਜੇ ਗੰਨੇ ਦੀ ਬਿਜਾਈ ਦੇਖੀਏ ਫਿਰ ਸਾਡੇ ਵੱਲ।
ਉਹਦੇ ਵੱਲ। ਹਾਂ ਹਾਂ
ਉਹਨਾਂ ਵੱਲ ਗਿਆ ਹੋਇਆ ਤਾਂ ਭਈਆਂ ਵੱਲ ਇਕਿਆਸੀ ਹਜ਼ਾਰ ਰੁਪਈਆ ਬਣਿਆ ਉਹਨਾਂ ਦਾ, ਇੱਕ ਲੱਖ ਚੌਦਾਂ ਹਜ਼ਾਰ।
ਹੂੰ ਚੱਲ ਬਸ ਹੁਣ ਜਾ ਕੇ ਸੁੱਕਣੇ ਹੀ ਪਾ ਦੂੰ।
ਓ
ਅੱਜ ਗੁੱਸੇ 'ਚ ਆ ਗਿਆ ਲੱਗਦਾ,
ਕਣਕ ਨਾ
ਦਿਨ ਜਾਏਗਾ ਭੈਣ, ਟਾਈਮ ਹੁੰਦਾ ਕੋਈ?
ਕਣਕ ਨਾ ਵੜਦੀ।
ਕਹਿੰਦਾ ਟਾਈਮ ਹੁੰਦਾ ਕੋਈ ਟਾਈਮ।
ਆਓ ਫਿਰ
ਉਹ ਫਿਰ ਹੁਣ ਉਹਨੂੰ ਤਾਂ ਦੋ ਦਿਨ ਹੋ ਗਏ, ਹਿਸਾਬ ਤਾਂ ਕਰਨਾ ਹੀ ਆ ਭਈਏ ਦਾ।
ਕੋਈ ਟਾਈਮ ਦਾ ਸਵੇਰੇ ਕਰੋ ਸਾਲਾ, ਇਕੱਠਾ ਟਾਈਮ ਹਿਸਾਬ ਹਿਸਾਬ ਕਿਤਾਬ ਕਰਨਾ ਕੋਈ, ਠੀਕ ਨਹੀਂ ਗੱਲ?
ਹਾਂ ਹੂੰ ਹੋਰ
ਉਹ ਮੈਂ ਫਿਰ ਸਵੇਰੇ ਹੈ ਨਹੀਂ ਤਾਂ ਉਰੇ, ਮੈਂ ਹੁਣ ਕਰਨਾ ਹੀ ਤਾਂ ਅਗਲੇ ਨੇ, ਉਹਨਾਂ ਨੇ ਵੀ ਜਾਣਾ, ਪੈਸੇ ਨਹੀਂ ਦੇਣੇ ਉਹਨਾਂ ਨੂੰ।
ਹਾਂ
ਉਹ ਅਸੀਂ ਥੋੜਾ ਪੈਸਿਆਂ ਥੋੜੀ ਕਹਿੰਦੇ ਆ, ਕੋਈ ਟਾਈਮ ਆ। ਅੱਧੀ ਬੀਤੀ ਚ ਤੂੰ ਸਾਫ ਕਰੀ ਜਾਂਦਾ ਉਹਨਾਂ ਨੂੰ।
ਨਾ ਨਾ, ਮੈਂ ਰੁਪਈਆ ਰੁਪਈਆ ਲਿਖਦਾ ਬਾਈ ਸਾਰਾ।
ਕਿਧਰ ਅੰਤਰ ਮੱਛਰ ਵੜਦਾ ਤੇ ਲੱਤਾਂ ਬਦਲਦੀਆਂ ਹੁਣ ਭੈਣ ਰਾਤ ਨੂੰ।
ਇੱਕ ਤਾਂ ਉਹ ਸੱਤ ਬਣ ਗਿਆ, ਦੇਖੀ ਜਾਈ।
ਹਾਂ ਨਾ ਸਾਲਾ ਡੱਡੂ ਦਾ ਪਤਾ ਲੱਗਿਆ ਬੱਚੇ ਦਾ, ਸੱਪ ਦਾ ਪਤਾ ਲੱਗਿਆ ਕੋਈ ਹਨੇਰੇ ਹੋਏ।
ਮੰਨੂ ਸਾਹ ਗੁੱਸਾ ਆਇਆ
ਉਈਓ ਇਹਨੂੰ ਠੂਏ ਵਾਂਗ ਟੱਪੀ ਜਾਂਦਾ ਬਿਨਾਂ ਗੱਲ ਦੀ।
ਲੈ, ਗੁੱਸਾ ਹੈ
ਲੈ
ਮੈਂ ਕਿਹਾ ਸਾਲਾ ਧੋਈ ਗਿਆ ਤੂੰ।
ਉਹਨੂੰ ਮੂਹਰੇ ਨਾ ਜੀ ਉਹਦੇ।
ਪਾ ਦੇ ਸੁੱਕਣਾ ਸਾਲੇ ਨੂੰ, ਪੰਜ ਸੱਤ ਦਿਨ ਦਾ ਵੱਢ ਕੇ ਰੱਖ ਦੇ।
ਆਹੋ ਬਸ ਠੀਕ ਹੈ।
ਦੱਸ ਹੋਈ ਆ ਵੱਢਦੇ ਸਾਲੇ ਪੰਜ ਸੱਤ ਦਿਨ ਦਾ ਮੈਨੂੰ ਕਿਆ ਏ।
ਗੱਲ ਠੀਕ ਆ ਉਹਦੀ ਫਿਰ। ਡੇਢ ਘੰਟਾ ਲਾਤਾ ਸਾਹਿਬ ਨੂੰ।
ਹਾਂ ਹਿਸਾਬ ਹੋਊਗਾ ਕੁੜੀ ਚੋਦ ਦਾ, ਕਿਆ ਹੋਊਗਾ, ਕਿਆ ਅਡਵਾਨੀ ਦਾ ਹਿਸਾਬ ਹੈ ਇਹ। ਜੇ ਅਡਵਾਨੀ ਅਡਵਾਨੀ ਦਾ
ਨਾਨੀ ਮਾਨੀ ਦਾ।
ਯਾਰ ਮੇਰੀ ਗੱਲ ਮੇਰੀ ਗੱਲ ਸੁਣ,
ਲੰਬਾ ਚੌੜਾ ਕੰਮ ਹੈ।
ਹੂੰ
ਉਹਨੇ ਯਾਰ ਅਗਲੇ ਨੇ ਗਾਹਾਂ ਲੇਬਰ ਦੇ ਵੀ ਪੈਸੇ ਦੱਸਣੇ ਆ।
ਹਾਂ
ਹੁਣ ਉਹਨੇ ਤਰੀਕ ਵੀ ਪਾਈ ਵੀ ਇੰਨੀ ਤਰੀਕ ਨੂੰ ਪਰਚੀ, ਉਹਨੇ ਕਿਹੜਾ ਤੇਰੀਆਂ ਹੀ ਪਰਚੀਆਂ ਛਿੱਲੀਆਂ, ਅੱਧੇ ਪਿੰਡ ਦਾ ਤਾਂ ਉਹਨੇ ਗੰਨਾ ਛਿੱਲਿਆ, ਭਈਆਂ
ਠੀਕ ਆ ਜੀ।
ਉਹ ਫਿਰ ਇੱਕ ਦਿਨ ਰੱਖ ਲੈਂਦਾ, ਸਵੇਰ ਤੇ ਬਹਿ ਜਾਂਦਾ,
ਤੇ ਵੀ ਹਿਸਾਬ ਲੈਣਾ।
ਹੈ
ਸਵੇਰ ਤੇ ਬਹਿ ਜਾਂਦੇ, ਠੀਕ ਨੀ ਗੱਲ?
ਹਾਂ ਲੌਸਮੈਂਟ ਕਰਾ।
ਯਾਰ ਦਸ ਮਿੰਟ ਚ ਮੈਂ ਦੇ ਆਇਆ ਉਹਨੂੰ ਲਿਖ ਕੇ ਵੀ ਇੰਨਾ ਗੰਨਾ ਗਿਆ।
ਹਾਂ ਦਸ ਮਿੰਟ ਹੋ ਗਏ। ਉਹ ਤਲਵੀਰ ਹੋ ਗਏ ਦਸ ਮਿੰਟ ਹੋ ਗਏ।
ਹਾਂ ਹਾਂਜੀ, ਘੱਟੇ ਪੰਜ ਕੁ ਮਿੰਟੇ ਲਾਏ ਨੇ ਤਾਂ।
ਮੈਂ ਕਿਹਾ ਢਾਈਓ ਲੱਗੇ ਆ,
ਹਾਂ।
ਦਿਨ ਖੜੇ ਤੇ ਬੈਠੇ ਆ।
ਹਾਂ।
ਕਦੇ ਆਏ ਤੁਸੀਂ?
ਉਹ ਬੱਸ ਚਾਚੇ।
ਕਰਨਾ ਹੀ ਆ ਹਿਸਾਬ ਕਿਤਾਬ।
ਇੱਕ ਇੱਕ ਸਾਡਾ ਬੰਦਾ ਅੱਜ ਗਿਆ ਪਿਆ ਹੈ, ਉਹ ਕ੍ਰਿਕਟ ਦੇਖਣ, ਕ੍ਰਿਕਟ ਖੇਲਣ ਗਏ ਵੇ ਆ।
ਹੂੰ ਹੂੰ
ਇਹਨਾਂ ਨੇ ਟਰੋਫੀ ਵਰਗਾ ਜਿੱਤਣੀ ਉੱਪਰਲੀ ਜਾਂ ਸਿਰੇ ਧੁਰ ਮੱਕੇ ਵਾਲੀ। ਹਾਂ
ਚਾਚੇ ਲੈ ਕੇ ਹੀ ਦੇ ਦੋ ਮੈਨੂੰ ਟਰੋਫੀ।
ਹਾਂ
ਟਰੋਫੀ ਪੁੱਛ ਕੇ ਕਿਹੜੀ ਜਿੱਤਣੀ ਆ, ਲੈ ਕੇ ਹੀ ਦੇ ਦਿੰਦੇ ਆ।
ਇਹ ਲੈ ਗਈ ਅੱਜ ਚਮਕੌਰ ਆ ਕਹਿੰਦੇ
ਹੂੰ ਅੱਛਾ,
ਬੱਸ ਕਰ ਯਾਰ, ਹੁਣ ਤਾਂ ਸਾਰੇ ਸੁੱਕਣ ਦਾ ਸੁਕਾਉਣਾ ਇਹ।
ਵੜਦੇ ਵੜਦੇ ਚਾਚੇ, ਵੱਡਾ ਸਿੱਧਾ ਕਰਨਾ
ਪੂਰੀ
ਆ। ਦੇਖ ਲੈ ਚਾਚੇ, ਆਏਂ ਦੇਖ ਲੈ ਵੀ ਆਹ ਟਾਈਮ ਕਿੰਨਾ ਠੰਡ ਹੋਊਗੀ।
ਬੜਾ ਹੁਣ ਤੇ ਉਹ ਠੰਡ ਦਾ ਮੇਰੀ ਗੱਲ ਸੁਣ ਲਾ ਤੂੰ, ਰਾਤ ਨੂੰ ਹੀ ਠੰਡ ਹੁੰਦੀ ਐ, ਹੁਣ ਮੈਂ ਗਰਮੀ ਸੀ।
ਹਾਂ ਹਾਂ ਆ ਹੁਣ ਦੇਖ ਲੈ, ਕੌਣ ਕਹਿੰਦਾ ਸਾਲਾ ਅਪ੍ਰੈਲ ਆ ਇਹ।
ਹੋਰ
ਹੋ
ਤੜਕਾ ਦੇਖ ਲੈ, ਹੁਣ ਤੂੰ ਕਹਿੰਦਾ ਪੂਰੀ ਹੋ ਗਈ ਜਮਾਂ ਆਹ ਜਿਹੜੀ ਸਭ ਤੋਂ ਪਿੱਛੇ ਤੀ ਆਈ ਸੀ, ਇਹ ਵੀ ਪੂਰੀ ਹੋ ਗਈ।
ਹੂੰ ਖੜ ਗਈਆਂ ਕਣਕਾਂ ਯਾਰ,
ਕਣਕਾਂ ਨਾਲ ਥੋੜਾ ਪੱਕਣੀਆਂ ਹੀ ਆ, ਉਹ ਖੜਨੀਆਂ ਹੀ ਹੈ।
ਖੜ ਗਈਆਂ ਇਹ। ਇਹ ਨਹੀਂ ਤਾਂ ਚੱਲ ਬੰਦਾ ਦਾ ਕੰਮ, ਖੜ ਗਈਆਂ ਕਣਕਾਂ, ਖੜ ਖੜ ਕੇ ਪੱਕਦੀਆਂ ਹੁਣ ਇਹ।
ਠੰਡ ਕਰਕੇ, ਠੰਡ ਤਾਂ
ਹਾਂ
ਸਾਲਾ
ਗਰਮੀ ਨਹੀਂ ਹੈਗੀ ਹਲੇ।
ਹਾਂ
ਪਾਣੀ ਖੜ ਲਿਆ ਉਰੇ ਮਰ ਲਈ ਇੱਧਰ ਤਾਂ।
ਆਹ ਤਾਂ ਪਾਣੀ ਖੜ ਗਿਆ ਤਾਂ ਉਰੇ, ਆਹ ਝੋਟਾ ਲਟਿਆ ਪਿਆ ਉਰੇ, ਆਹ ਝੋਟਾ ਲਟਿਆ ਪਿਆ ਉਰੇ।
ਆ ਬਾਈ ਝੋ ਆ ਬਾਈ ਝੋਟੇ ਨੇ ਕਰਿਆ ਵਾ ਕਾਰ- ਕਾਰਵਾਈ।
ਇਹਨਾਂ ਸਾਲੇ ਐਤਕੀ ਖੇ ਖਰਾਬਾ ਜਿਹਾ ਹੋਇਆ ਖੇਤ ਦਾ, ਨਾ ਸਾਲੀ ਸਰੋਂ ਹੀ ਹੋਈ ਆ ਨਾ ਕਣਕ ਹੀ ਹੋਈ ਚੱਜ ਨਾਲ।
ਹੋਰ ਕਣਕ ਤਾਂ ਹੋ ਜੂਗੀ ਪੂਰੀ,
ਹੈ
ਕਣਕ ਤਾਂ ਹੋ ਜੂਗੀ, ਕਣਕ ਹੋ ਜੂਗੀ।
ਕਣਕ ਸਰੋਂ ਇੰਨੀ ਹੋ ਜਾਣੀ ਇਹ, ਕਣਕ ਪੂਰੀ ਹੋ ਜਾਣੀ। ਸਰੋਂ ਕਿੰਨੀ ਹੋਈ ਸੀ ਤੇਰੀ?
ਮੈਨੂੰ ਨਹੀਂ ਪਤਾ, ਤੂੰ ਵੱਢਦੇ ਹੋ ਵੱਢਣੇ ਸੀ।
ਮੈਂ ਤਾਂ ਵੜਦਾ ਹੀ ਐ।
ਹਾਂ ਊਂ ਤੂੰ ਹਿਸਾਬ ਕਿਤਾਬੀ ਬਣਦਾ, ਸਰੋਂ ਕਿੰਨੀ ਹੋਣੀ ਸੀ ਉਰੇ ਤੇ।
ਕਿੰਨੀ ਹੋਈ ਸੀ? ਪੰਜ ਕੁਆਂਟਲ ਕੁਛ ਹੋਈ ਸੀ, ਉਨੀ ਸਰੋਂ ਆ ਜਾਣੀ ਸੀ।
ਸਰੋਂ ਨੇ ਤਾਂ ਸਾਲਾ ਸਰੋਂ ਨੇ ਤਾਂ ਕਲੇਸ਼ ਕਰਾਤਾ।
ਪੰਜ ਕੁਆਂਟਲ ਕਿੰਨੀ ਹੋਈ ਸੀ? ਦਸ ਕਿੱਲੋ, ਸੱਤ ਕਿੱਲੋ ਬਣਦੀ ਭਾਈ,
ਪਤਾ ਨਹੀਂ,
ਅੱਛਾ
ਇੰਨੀ ਕੁ ਹੋਈ ਸੀ।
ਢਾਈ ਢਾਈ ਕੁਆਂਟਲ ਆ ਗਈ।
ਹਾਂ ਅੱਠ ਕਿੱਲੋ ਹੋਈ ਸੀ।
ਚੱਲ ਵਧੀਆ।
ਅੱਛਾ ਹੁਣ ਇਹ ਬਰਸੀਨ ਮਾ ਸੁੰਡੀ ਦੀ ਵੀ ਤਿਆਰੀ ਆ।
ਹਾਂ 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 ਪੈ ਜੂਗੀ।
ਆ ਸੁੰਡੀ ਪੈ ਜਾਣੀ ਹੁਣ ਬਰਸੀਨ ਚ। ਹਾਂ ਲਾ ਜੂਗੀ ਪੰਜ ਚਾਰ ਦਿਨ ਥਾਈ ਦੇਖਣ। ਹੁਣ ਹੁਣ ਐਂ ਕਰਨਾ ਅਸੀਂ, ਦੇਖ ਇੱਧਰ ਆਹ ਕਹਿਰਾ ਵੜਤਾ, ਆਹ ਸਾਹਮਣੇ ਵੱਢਣਾ ਹੁਣ ਇੱਥੇ ਬਾਅਦ ਆਏ ਆਏ ਇਹ ਉੱਥੇ ਤੇ ਐ ਸਿੱਧੀ ਮੱਕੀ ਬੀਜਣੀ ਇੰਨੀ ਕੁ ਠੀਕ ਨਹੀਂ
ਹੂੰ ਬਰਸੀਨਾ ਵੀ। ਹਾਂ ਹਾਂ ਹਾਂ, ਚਰਸਤਾ। ਹਾਂ ਠੀਕ ਹੈ ਜੀ।
ਹੂੰ ਠੀਕ ਆ ਜੀ।
ਠੀਕ ਨਹੀਂ, ਡੰਗਰਾਂ ਜ਼ਿਆਦਾ ਹੋ ਜੂਗਾ ਹੋਰ।
ਹਾਂ ਹਾਂ, ਬੀਜ ਦੇ ਬੀਜ ਦੇ।
ਆਹ ਪਰਾ ਫਿਰ ਇਹ ਪਸੀਨ ਵੱਢੂਗੇ ਬਾਹਰ, ਫਿਰ ਉਹਨੂੰ ਮੱਕੀ ਬੀਜ ਦੂੰਗੇ।
ਹਾਂ ਠੀਕ ਹੈ ਜੀ।
ਉਹ ਯਾਰ ਉਰੇ ਉਹ ਬਣਾਇਆ ਪਾ ਲਿਓ, ਚੱਕ ਕੇ ਲਿਆਉਣਾ ਏ ਝਰਨਾ ਪ੍ਰੈਸ਼ਰ ਦਾ।
ਕਿਆ ਚੱਕ ਲਿਆ ਉਹ?
ਉਹ ਕਹਿੰਦਾ ਫਿੱਟ ਕਰ ਲਓ, ਕਹਿੰਦਾ ਮੇਰਾ ਟਾਈਮ ਨਹੀਂ।
ਇਹ ਮਾਰਚ ਅਪ੍ਰੈਲ ਆ ਨਾ, ਮਾਰਚ ਆ ਹਜੇ ਵੀ ਅੜ ਕੇ ਕਸਣਾ।
ਮਾਰਚ ਅਪ੍ਰੈਲ
ਆਓ ਫਿਰ।
ਹਾਂ ਕਰ ਦੇਣਾ, ਕੱਲ ਨੂੰ ਲਿਆ ਕੇ ਕਰਦੇ ਆ ਉਹਨੂੰ।
ਕੱਲ੍ਹ ਨੂੰ ਕਰਦੇ ਆ ਯਾਰ,
ਯਾਰ ਹੋਰੇ ਨਹੀਂ ਧਾਗੇ ਬਗਾਲੇ ਲੋਟ ਹੁੰਦੇ ਚੱਕ ਦੇ।
ਕੱਲ੍ਹ ਨੂੰ ਕਰਦੇ ਆ। ਅੱਛਾ ਸਰੋਂ ਦੀ ਵਢਾਈ ਚੱਲ ਪਈ ਪੂਰੀ, ਸਰੋਂ ਦੀ ਵਢਾਈ ਚੱਲ ਪਈ।
ਹੈਂ ਹਾਂਜੀ।
ਹੁਣ ਸਹਿਜ ਉਹਦੀ ਸਰੋਂ ਵੱਢਣੇ ਵਾਲੀ ਆ ਉਹ, ਚੱਲ ਹੁਣ ਝਾੜ ਕੇ ਵੱਢਣੀ ਆ ਇਹ।
ਮੈਂ ਕਿਹਾ ਇਹਨੂੰ ਗੱਲ ਮੈਂ ਬਣਾ ਦੇ, ਪਤਾ ਨਹੀਂ ਕਿਆ ਕਰਨਾ ਇਹਨੇ।
ਹੁਣ ਉਹਦੇ ਬਲਬੀਰਾਂ ਦੀ ਹਰੀ ਆ, ਇਹਦੀ ਪੱਕੀ ਆ, ਹੁਣ ਵੱਢਣੇ ਵਾਲੀ ਆ, ਗੱਦਰ ਹੋ ਗਈ।
ਹਾਂ ਹਾਂਜੀ।
ਕੋਈ ਉਹਨੂੰ ਵੱਢ ਕੇ ਇੱਥੇ ਹੀ ਰੱਖ ਦੇ, ਸਾਜਰੀ ਪੰਡ ਪਾ ਲੈ ਜਾਣੀ ਇੱਕ।
ਬੱਸ ਕਰ, ਪੰਡ ਚੱਕਣੀ ਵੀ ਆ ਕਿਸੇ ਨੇ, ਪਾਈ ਜਾਂਦਾ ਉਹਦੇ ਚ ਭੁੰਗ ਲਾ ਕੇ। ਹਾਂ ਉਹਦੇ ਚੱਕਦਾ ਰੁਕ, ਮੈਂ ਪੰਜ ਦੋ ਮਿੰਟ ਬਾਅਦ ਉਹਦਾ ਠੋਕ ਜਾਂਦਾ ਜਾ ਕੇ।
ਨਾ ਆ ਉਰੀ ਵੱਢ ਕੇ ਰੱਖ ਦਿੰਦੇ ਆ,
ਆਓ ਫਿਰ ਉਹੀ ਕਹਿੰਦਾ ਚਾਚਾ ਵੀ ਇਹ ਵੜਦਾ ਨਹੀਂ ਹੁਣ, ਹੁਣ ਕੰਮ ਭਖਿਆ
ਸਵੇਰੇ ਲੈ ਜੂਗੇ।
ਇਹ ਹੁਣ ਸਵੇਰੇ ਹੀ ਕੱਖ ਵੱਢੇ ਕਰਨੇ ਬਾਈ।
ਹੋਇਆ ਹੈ।
ਐ ਟਾਈਮ ਨਾਲ ਉਹ ਨਾ ਜਿੱਦਾਂ ਹੁਣ ਆਪਾਂ ਤਿੰਨ ਵਜੇ ਵਰਦੇ ਪਸੀਨ ਚੀੜਾ ਹੋ ਜਾਂਦਾ ਸਵੇਰੇ, ਉਹ ਬਾੜਾ ਆਈ ਬਹੁਤ ਕੰਮ ਦੀ ਹੁੰਦੀ ਹੈ।
ਹੂੰ ਬਸ ਸਵੇਰੇ ਹੀ ਮਰਨਾ।
ਠੰਡੇ ਠੰਡੇ ਨਾ ਪਸੀਨ ਕੈੜਾ ਹੁੰਦਾ, ਵੱਢ ਬਹੁਤ ਕੰਮ ਦਾ ਹੁੰਦਾ।
ਹਾਂ ਹੂੰ
ਜਿਹੜਾ ਇਸ ਟਾਈਮ ਕੈੜਾ ਜਿਹਾ ਹੋ ਜਾਂਦਾ ਪਸੀਨ ਹੁਣ।
ਹੂੰ
ਫੇਰ ਕਿਹੜਾ ਹੋ ਜਾਂਦਾ? ਸਵੇਰੇ ਨਰਮ ਹੁੰਦਾ, ਹੁਣ ਕਿਹੜਾ ਹੁੰਦਾ?
ਉਹ ਸਵੇਰੇ ਤੈਨੂੰ ਉਹੀ ਕਹਿੰਦਾ, ਸਵੇਰੇ ਵੱਢ ਹੁੰਦਾ ਜਾਂ ਵੀ ਨਰਮ ਹੋ ਜਾਂਦਾ ਇਹ, ਫਿਰ ਦਾਤ ਨਹੀਂ ਕੰਮ ਕਰਦਾ, ਕੈੜੇ 'ਤੇ ਦਾਤ ਕੰਮ ਕਰਦਾ।
ਸਵੇਰੇ ਓਏ ਨਰਮ ਕਿਹਾ, ਤੇਰਾ ਦਿਮਾਗ ਕਿੱਥੇ ਆ? ਹਾਂ
ਠੀਕ ਆ, ਚੱਲ ਫਿਰ ਵੱਢ
ਕਿਆ ਕਿਆ ਦੱਸੀ ਜਾ ਚਾਚੇ ਤੂੰ?
ਹਾਂ ਇਹ ਕਿਆ ਪਤਾ ਹੀ ਨਹੀਂ।
ਉਹ ਸਾਨੂੰ ਨਹੀਂ ਬਾਈ ਪਤਾ ਹੈਗਾ, ਤੂੰ ਵੱਢ ਛੇਤੀ ਕਰ, ਚੱਲੀਏ ਕੰਮ ਕਰੀਏ ਕੋਈ ਹੋਰ।
ਹਜੇ ਕਹਿੰਦਾ ਮੈਸਾਂ ਰੱਖਣੀ ਹੋਵੇ, ਹਜੇ ਕਹਿੰਦਾ ਮੈਸਾਂ ਰੱਖਣੀ ਆ। ਹੁਣ ਕਿਆ ਕਰਨਾ ਤੁਸੀਂ ਰਾਤ ਨੂੰ?
ਕੱਲ ਨੂੰ ਯਾਰ ਗੰਨੇ ਦੀ ਗਡਾਈ ਸ਼ੁਰੂ ਕਰ ਦੇਣੀ ਕੱਲ ਤੇ।
ਆਹੋ ਕੱਲ ਨੂੰ ਚਲਾ ਲਾ ਰੂਟਾ ਵੀ ਸੁਬਹ ਠੀਕ।
ਹੈਂ
ਕੱਲ ਚੱਲੂ ਫਸ ਫਾਲੀ। ਕਹਿੰਦਾ ਢਿੱਡ ਬਾਹਰ ਨੂੰ ਆਉਣ ਲੱਗ ਗਿਆ, ਮੈਂ ਅੰਦਰ ਕਰ ਦਿੰਦਾ ਖਰਚਾ।
ਸੁਪਰ ਸੀਡਰ। ਹਾਂ
ਕਹਿੰਦਾ ਢਿੱਡ ਬਾਹਰ ਨੂੰ ਆਉਂਦਾ, ਮੈਂ ਹੁਣ ਕਰ ਦੂੰਗਾ ਅੰਦਰ।
ਨਾ ਹੁਣ ਤਾਂ ਠੀਕ ਆ, ਹੁਣ ਨਹੀਂ।
ਖਿੱਚਿਆ ਕਾਹਨੂੰ ਅੰਦਰ ਨੂੰ ਹੁਣ? ਸਾਦਾ ਲੈ ਲਾ
ਹਾਂ
ਹਾਂ
ਉਹੀ ਆ, ਬਾਤ ਕਰ।
ਉਹ ਬਾਪੇ ਲੱਗ ਨਾਰਮਲ ਖੜਾ ਮੈਂ
ਹਾਂ
ਲੈ
ਮੈਂ ਸੱਚੀ ਨਾਰਮਲ
ਖੜਾ ਨਾਰਮਲ, ਉਹ ਚਾਚਾ
ਓਏ
ਖੜਾ।
ਖੜਾ ਨਾਰਮਲ।
ਨਾਰਮਲ ਤਾਂ ਅਸੀਂ ਖੜੇ ਆ ਹੈ, ਸਮਝਿਆ?
ਹਾਂ ਹਾਂ
ਆਏ ਅੰਦਰ ਨੂੰ ਕਿਹੜੀ ਸੀਗਾ, ਕੋਈ ਫਾਇਦਾ ਨਹੀਂ, ਨਾਰਮਲ ਖੜੇ ਆ। ਆਏ ਆਏ ਗੱਲਾਂ ਕਰਦੇ ਦਾ ਪਤਾ ਲੱਗਦਾ ਹੁੰਦਾ ਬੰਦੇ ਦਾ ਵੀ ਢਿੱਡ ਦਾ ਚੱਕ ਹੁੰਦਾ ਪੱਲਾ ਕਿ ਨਹੀਂ।
ਹਾਂ ਹਾਂ ਲੈ ਲੈ ਲਾ ਲੈ ਲਾ, ਸਾਹ ਕੁਛ ਨਹੀਂ ਹੋਇਆ।
ਆ ਕਿ ਨਹੀਂ? ਹਾਂ ਹੋ ਜਾਊਗਾ ਜੇ ਪੰਜ ਚਾਰ ਦਿਨ ਖਿੱਚਣੀ ਪੈ ਗਈ ਨਾ, ਫਿਰ ਢਿੱਡ ਬਰਾਬਰ ਹੋ ਜਾਊਗਾ ਸਿੱਧਾ ਇਹਨ।
ਹਾਂ ਹੂੰ
ਬਹੁਤ ਫਰਕ ਆਊਗਾ।
ਕਹਿ ਲੈ ਜਿਹੜਾ ਕੋਈ ਕਹਿਣਾ, ਕੋਈ ਗੱਲ ਨਹੀਂ,
ਹਾਂ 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 ਹਾਂ
ਕਹਿਣਾ ਗਿਆ
ਕਹਿ ਲੈ।
ਚੱਲੇ ਹੀ ਨਹੀਂ ਹੈਗਾ।
ਹੈ।
ਲਿਆਂਦਾ ਨਾ ਸਿਆਣਾ ਦਾ ਹੀ ਫਰਕ ਨਿਕਲ ਗਿਆ ਤਾਂ ਨਹੀਂ, ਫਿਰ ਬਚ ਗਿਆ ਤਾਂ ਫਾਈ ਦੀ ਚਲਾਉਣੀ ਪੈਣੀ ਨੂੰ।
ਹਾਂ ਹਾਂ
ਮੈਂ ਤਾਂ ਪੂਰਾ ਜ਼ੋਰ ਲਾ ਲਿਆ ਦਾ ਬਣਾ। ਥੋੜੇ ਜਿਹੇ ਸਿਆੜ ਦੂਰ ਹੁੰਦੇ, ਨਜ਼ਾਰਾ ਬੰਨਤਾ ਤਾਂ।
ਚੱਲ ਕੋਈ ਨਹੀਂ, ਗਾਂ ਨੂੰ ਸਹੀ
ਕੋਈ ਗੱਲ ਨਹੀਂ।
ਸਾਲਾ ਗੰਨਾ ਬਹੁਤ ਸੋਹਣਾ ਹੋਇਆ ਉਹ, ਨਾਲੇ ਕੱਲ ਗੁੱਡਿਆ ਹਲੇ ਉਹ ਜਿਹੜਾ ਉਹ ਗੁੱਡਿਆ ਪਰਲਾ ਖੇਤ ਆ, ਪਰਲੇ ਕੱਖ ਜਿਹੜਾ ਗੁੱਡਿਆ ਦੋ ਹਜ਼ਾਰ ਤਿੰਨ ਤਿੰਨ ਕੁ ਵਿੱਘੇ ਜਾ ਗੁੱਡੀ ਦੀ ਪਰਾਂ।
ਕਿਹੜਾ ਆਪਣੀ ਆਪਣੀ ਉਹ
ਮੀਡੀਆ ਪਰੇ ਚਲੇ ਗਿਆ।
ਹਾਂ ਹਾਂ, ਥੱਲੇ ਦਲਵੀਰ ਬਹੁਤ ਸੋਹਣੀ ਹੋਈ ਐ।
ਚੱਲੀਆਂ
ਹਾਂ ਫਰਕ ਤਾਂ ਹੈਗਾ ਹੀ ਆ ਫਿਰ।
ਉਹ ਤਾਂ ਫਿਰ ਮੇਰੀ ਗੱਲ ਸੁਣ ਲੈ, ਉਹਦਾ ਬਹੁਤ ਫਰਕ ਹੈ ਲੜਾਈ ਕੇ ਥੋੜੀ ਭੁੱਬਲ ਬਣਾ ਕੇ ਰੱਖਤੀ
ਸਾਰਾ ਕੁਝ
ਹਾਂ
ਉਹਨੇ, ਫਰਕ ਤਾਂ ਇਹੋ ਹੈ ਯਾਰ।
ਖੱਬਲ ਖੁੱਬਲ ਕੁਝ ਵੀ ਨਹੀਂ। ਹੁਣ ਕੱਲ ਤਾਂ ਲੱਗਦਾ ਤਾਂ ਹੈ, ਹੁਣ ਤਾਂ ਜਮਾ ਹੀ ਸਾਫ ਪਿਆ, ਸਿਆੜ ਦਿਖਦੇ ਐਨ
ਉਹ ਕਾਕੰਡਾ ਜਿਹੜਾ ਉਹ ਵੀ ਸੁੱਕ ਗਿਆ,
ਹੂੰ
ਸਾਰਾ ਕੁਝ।
ਜਿਹੜਾ ਉੱਪਰ ਦਿਖਦਾ ਤਾਂ ਉਹ ਸੁੱਕ ਗਿਆ।
ਸਾਲਾ ਹੈ ਕੰਮ ਲੋਟ ਹੈ, ਇਹ ਕਾਂ ਨੂੰ ਗੰਨੇ ਦੂਰ ਬੀਜਣਾ ਬਾਈ।
ਉਹ ਭਈਏ ਘੁੰਮ ਗਏ ਸਾਰੇ ਜੇ ਹੁਣ ਅੱਜ ਸਾਈਡਾਂ ਕੇ ਹਮਾ ਘੁੰਮ ਜੋ, ਹੁਣ ਪਾਣੀ ਛੱਡਣਾ ਕੱਲ ਨੂੰ ਗੰਨੇ ਨੂੰ ਨੇ।
ਹਾਂ, ਹੁਣ ਬਸ ਬੰਦੇ ਨਾਲ ਰੱਖੀ ਜਾ ਹੁਣ।
ਬੰਦੇ ਕਾ ਰੱਖਣੇ ਆ ਹੁਣ, ਆਪਾਂ ਚੱਲੂਗੇ ਹੁਣ ਆਪਣਾ ਇੱਧਰ ਵਿਹਲੇ ਹੋ ਗਏ ਨਾ, ਆਪਾਂ ਤੋਂ ਹੈਗੇ ਆ ਹੁਣ।
ਹਾਂ, ਬਜਟ ਹਿੱਲ ਜਿਹੜਾ ਹੁਣ ਬਾਈ, ਬਜਟ ਹਿੱਲ ਜੂਗਾ ਬਾਅਦ।
ਬੰਦੇ ਰੱਖਣੇ ਕਿਹੜੇ ਸਿਖਾ ਲਏ ਬਾਈ
ਹਾਂ, ਕਿ-
ਹੁਣ ਠੀਕ ਆ ਬਸ।
ਗੰਦੇ ਜੇ ਦੋ ਬੰਦੇ ਰੱਖਦੇ ਆ, ਅੱਠ ਸੌ ਰੁਪਇਆ ਬਣ ਗਿਆ।
ਕਿੰਨੀ ਦਿਹਾੜੀ ਆ? ਹਾਂ।
ਬਾਰਾਂ ਸੌ ਰੁਪਈਆ ਬਣ ਗਿਆ ਅੱਜ।
ਬਾਹਰ ਤਿੰਨ ਰੱਖੇ ਦੇ ਅੱਜ ਬਾਰਾਂ ਸੌ ਬਣ ਗਿਆ।
ਦੋ ਦਿਹਾੜੀਆਂ ਉਦੋਂ ਲਵਾਈਆਂ, ਪੰਜ ਬਣ ਗਿਆ, ਮੰਨ ਲੈ ਪੱਚੀ ਚੌਵੀ ਸੌ ਰੁਪਈਆ ਬਣ ਗਿਆ।
ਅੱਛਾ।
ਤਾਂ ਹੁਣ ਠੀਕ ਆ, ਹੁਣ ਆਪੇ ਖਿੱਚੂਗੇ ਕੰਮ। ਹੁਣ ਅਸੀਂ ਇੱਧਰ ਹੈਂ ਉਹਦੇ
ਹਾਂ, ਨਾ ਕਿਹੜਾ ਕਢਾਇਆ ਉਹਤੇ ਹੁਣ? ਕਿਹੜਾ ਕਢਾਇਆ ਅੱਜ?
ਦੋ ਹਜ਼ਾਰ ਰੁਪਈਆ।
ਮੈਂ ਸਾਈਡਾਂ ਕਢਵਾਈਆਂ ਵੀ ਲਾਗਾ ਲਾਗਾ ਘੁੰਮ ਜੋ ਖੇਤ ਦੇ ਸਾਰਿਆਂ ਦੇ ਲਾਗਾ ਲਾਗਾ ਘੁਮਾ ਤੇ।
ਹਾਂ ਹਾਂ ਹਾਂ। ਹੂੰ
ਹੁਣ ਵਿੱਚ ਤਾਂ ਕੱਖ ਹੈ ਨਹੀਂ ਗੰਨੇ ਦੇ, ਇੱਧਰ ਹੈ ਉਹਦੀ ਇੱਥੇ ਫਾਲੀਓ ਘੁੰਮਣੀ ਹੈ, ਉੱਧਰ ਤਾਂ ਚੱਲਣੀ ਆਈ।
ਹੂੰ ਹਾਂ ਹੂੰ।
ਜਿਹੜਾ ਰਹਿੰਦਾ ਜਿਹੜਾ ਕੱਲ ਉਹਦੇ ਰੂਟਾ ਵੀਟਰ ਨਾਲ ਰਹਿ ਗਿਆ ਮਾੜਾ ਮੋਟਾ, ਉਹ ਗੜਵਾਤਾ।
ਅੱਛਾ
ਜਾਣੀ ਮੰਨ ਕੇ ਚੱਲ ਵੀ ਉਹ ਦੋ ਕਿੱਲੇ ਗੁੱਡ ਹੋ ਗਏ, ਐਂ ਸਮਝ ਲੈ ਸਾਫ਼ ਪਏ ਆ ਹੁਣ
ਹਾਂ, ਉਹ ਗੁੱਟਦੇ ਸੀ।
ਅੱਛਾ।
ਉਹ ਗੁੱਡ ਹੋ ਗਏ।
ਹੁਣ ਤੁਸੀਂ ਇੱਥੇ ਵੜਨਾ ਚਾਰ ਕਿੱਲੇ 'ਚ।
ਹੁਣ ਆ ਚਾਰ ਚ ਵੜਨਾ ਇੱਧਰ
ਬਸ ਚਾਰ ਕਿੱਲੇ ਕਰਨੇ ਆ, ਲੋਟ ਕਰ ਦੇਣੇ ਵੀ।
ਹੂੰ।
ਇੱਧਰ ਕਰਦੇ ਆ ਹੁਣ ਕਹਾਣੀ ਲੋਟ, ਠੀਕ ਨੀ
ਬਹੁਤ ਸੋਹਣਾ ਗੰਨਾ ਜੰਮਿਆ ਏ।
ਹੋਰ ਹੋਰ।
ਹੁਣ ਸਾ ਆਹੀ ਹੁੰਦੇ ਆ ਦੋ ਤਿੰਨ ਮਹੀਨੇ।
ਧਾਨਾਂ ਤੱਕ।
ਹਾਂ, ਜਾਂ ਜੀਰੀ ਦੀ ਲਵਾਈ ਤੱਕ ਗੰਨਾ ਸਾਂਭ ਲੈ ਬਸ, ਉਹਦੇ ਬਾਅਦ ਲੋੜੇ ਨਹੀਂ ਹੈਗੀ।
ਯਾਰ? ਕੰਮ ਇੱਕ ਯਾਰ ਮੇਰੀ ਗੱਲ ਸੁਣ ਲੈ, ਬੰਦਾ ਪੈ ਫੜਦੀ ਨੂੰ ਖੇਤ ਮਾ ਜਾ ਰਵੇ ਨਾ, ਜਦ ਪੈ ਫੜਦੀ ਹੈ ਖੇਤ ਮਾ ਜਾ ਰਵੇ ਆਪਣਾ ਨੌ ਵਜੇ ਨੂੰ ਘਰਾਂ ਆ ਜਾਵੇ, ਆਪਣੀ ਫੁੱਲ ਝੱਟ ਲਾ ਕੇ ਆ ਜਿੰਨਾ ਚਿਰ ਨੌ ਵਜੇ ਸਹੀ, ਉਹਦੇ ਬਾਅਦ ਜਾਏ ਸੌਂ ਜਾ ਨਹਾ ਕੇ, ਠੀਕ ਨੀ ਗੱਲ?
ਹੂੰ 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 ਹੂੰ। ਵਾਹ ਜੀ ਵਾਹ। ਹੂੰ। ਹਾਂ। ਹੂੰ, ਹੋਰ। ਹੂੰ।
ਉੱਠ ਪਰ ਸਾਜਰੇ ਜਾ ਕੇ ਬੁੜੇ ਖੇਤ ਵਾਹੁਣ ਜਾਏ ਕਰਦੇ, ਸਵੇਰੇ ਤਿੰਨ ਵਜੇ ਲੰਘ ਦੇ ਲਾਈਟਾਂ ਨਾਲ ਬੰਨ ਕੇ ਲਾਈਟਾਂ ਜਾ ਕੇ ਬੌਲਦਾਂ ਨਾਲ ਉਹ ਵੀ ਨੌ ਵਜੇ ਘਰ ਆ ਕੇ ਆਰਾਮ ਨਾਲ ਪੈ ਜਾਣਾ, ਫਿਰ ਨਹਾ ਧੋ ਕੇ ਬੌਲਦਾਂ ਨੇ ਵੀ ਆਰਾਮ ਕਰਨਾ, ਧੁੱਪ ਮਾ ਹੈ ਵੀ ਔਖਾ ਹੈ।
ਸਾਜਰੇ ਜੀ ਸਾਜਰੇ। ਹਾਂ। ਹੂੰ। ਹੋਰ ਜਿਆਦਾ ਬਾਈ ਤਾਂ ਹੀ ਤਾਂ ਉਹਨਾਂ ਕੋਲ ਟਾਈਮ ਹੁਣ, ਉਹ ਉਹੀ ਟਾਈਮ ਉੱਠਣਾ ਇਹਨਾਂ ਨੇ, ਉਹੀ ਟਾਈਮ ਕੰਮ ਦਾ, ਵਿਹਲੇ ਕਿੱਥੇ ਤੇ ਹੁਣ।
ਹਾਂ ਹਾਂ ਹਾਂ, ਉਹੀ ਗੱਲ ਹੈ।
ਹਾਂ
ਜਿਹੜੀ ਜਿਹੜੀ ਸਾਜਰੇ ਵਾਲੀ ਇੱਕ ਤਾਂ ਤਾਜ਼ੀ ਹਵਾ ਸਮਝਿਆ, ਜਿਹੜੀ ਸਵੇਰੇ ਬੰਦੇ ਨੇ ਉੱਠ ਕੇ ਖੇਤ ਮਾ ਖਾਣੀ ਨਾ ਹਵਾ, ਬਹੁਤ ਫਰਕ ਆ ਉਹਦਾ, ਠੀਕ ਨੀ?
ਹਾਂ। ਹੂੰ। ਬਿਲਕੁਲ ਬਿਲਕੁਲ, ਬਹੁਤ ਫਰਕ ਆ। ਹੂੰ ਹੂੰ।
ਫਿਰ ਕਿ ਸਾਜਰੇ ਸਾਜਰੇ ਕੰਮ ਬਹੁਤ ਹੁੰਦਾ ਹੈ ਉੱਥੇ ਉੱਥੇ ਬਸ, ਠੀਕ ਨੀ?
ਜਿਹੜੀ ਜਿਹੜੀ ਸੈਰ ਕਰਦੇ ਹੋ, ਸੈਰ ਹੋ ਜਾਂਦੀ ਨਾਲੇ।
ਉਹ ਵੀ ਤਾਂ ਘੁੰਮਣ ਜਾਂਦੀ ਹੈ, ਉੱਥੇ ਘੁੰਮ ਲਓ ਖੇਤ ਮਾ, ਠੀਕ ਨੀ?
ਹਾਂਜੀ ਹਾਂ, ਬਿਲਕੁਲ। ਹੂੰ।
ਇੰਨੇ ਵਿੱਚ ਬਹੁਤ ਫਰਕ ਪੈ ਜਾਂਦਾ ਹੈ।
ਹੁਣ ਮੈਂ ਕੱਲ ਨੂੰ ਲੱਗ ਜਾਣਾ ਪਤਾ, ਉਹ ਮੈਂ ਲੱਗ ਜਾਣਾ ਕੱਲ ਨੂੰ।
ਹਾਂ, ਪਤੇ ਦੀ ਕਿਤੇ ਪਹਿਲੀ ਵਾਰ ਕਰਨਾ।
ਪਤਾ ਕਿਆ ਮੈਂ ਤਾਂ ਪਿੱਛੇ ਫੜਨੀ ਹੈ, ਖਿੱਚਣੀ ਤਾਂ ਮੈਂ ਹੈ, ਹੈ ਕਿ ਨਹੀਂ?
ਹਾਂ ਹਾਂ। ਹੋਰ
ਹਾਂ,
ਦੋ ਰੋਟੀਆਂ ਜ਼ਿਆਦਾ ਖਾ ਲਈ ਅੱਜ।
ਰੋਟੀ
ਮੈਨੂੰ ਕੋਈ ਫਰਕ ਨਹੀਂ ਹੈਗਾ, ਉਹ ਮੈਨੂੰ ਕੋਈ ਫਰਕ ਨਹੀਂ।
ਹੈ। ਹਾਂ,
ਹਾਂ,
ਭੁੱਖ ਤਾਂ ਲੱਗੂਗੀ, ਤਾਂ ਖਿੱਚੂਗਾ ਫੇਰ ਲੱਗਣੀ ਭੁੱਖ।
ਇਹਦਾ ਹੁਣ ਕੱਲ। ਹਾਂ ਹਾਂ
ਆਪਾਂ ਨੂੰ ਕੋਈ ਉਹ ਨਹੀਂ। ਬਾਪੂ ਐਂ ਕਹਿੰਦਾ ਜਿਵੇਂ ਗੰਨਾ ਗੁੱਡੇ ਹੀ ਨਹੀਂ ਹੁੰਦਾ।
ਗੰਨਾ ਤਾਂ ਗੁੱਡੇ ਆ, ਹੁਣ ਕੰਮ ਕਰਕੇ ਕੰਮ ਰੋਟੀ ਮਿਲਣੀ ਆ ਭਾਈ, ਇੱਕਣੇ ਨਹੀਂ ਮਿਲਣੀ ਹੈਗੀ ਕੋਈ।
ਹਾਂ, ਬਿਲ ਬਿਲਕੁਲ ਜੀ।
ਜੇ ਕਮਾਉਂਗੇ ਤਾਂ ਹੀ ਦੋ ਫੁਲਕੇ ਮਿਲਦੇ ਆ, ਠੀਕ ਨੀ ਗੱਲ
ਹੂੰ, ਪਚਾਨਵੇਂ ਨਹੀਂ ਨਾ ਗੁੱਡਿਆ ਦਾ ਕਦੇ?
ਕੰਮ ਵੀ ਵਧੀਆ ਆਪਣਾ, ਹੁਣ ਠੀਕ ਆ।
ਨਾ ਦੂਆ ਨਹੀਂ ਗੁੱਡਿਆ ਪਚਾਸੀ ਤੇ, ਪਚਾਸੀ ਨਹੀਂ ਕਦੇ ਗੁੱਡਿਆ।
ਹੈ? ਹਾਂ, ਉਹ ਹੁਣ ਗੁੱਡਣਾ ਗੰਨੇ ਦਾ ਜੰਮ ਬਹੁਤ ਵਧੀਆ ਸੀ, ਜਾ ਕੇ ਆਏ ਅੱਜ, ਬਹੁਤ ਵਧੀਆ ਜੰਮ ਆ।
ਗੁੜ ਦਿੰਦਾ ਸਾਰੇ। ਆਹ ਆਈ ਬੈਲ ਦੀ ਟਿਊਨ ਵੱਜ ਗਈ।
ਆਈ ਪੀ ਐਲ ਭਾਈ ਕਹਿੰਦੇ ਡ੍ਰੀਮ ਲੈ ਬੰਦੇ ਲਾ ਲਓ ਪੈਸੇ ਵੀ ਕਹਿੰਦੇ।
ਆ ਆ ਆ ਵੜਦੇ ਬਾਤੇ ਰੁਕ ਗਿਆ ਹੁਣ, ਨਿਬੇੜ ਕੰਮ ਇਹਦਾ ਫਾਟ ਜੀ ਦਾ ਆ, ਪੰਡ ਕੱਲ ਨੂੰ ਚੱਕ ਲਈ ਸਾਜਰੇ
ਅਸੀਂ ਲਾਉਂਦੇ ਨਹੀਂ ਹੈਗੇ ਵੀ ਇੰਨੇ ਪੈਸੇ ਰੱਖੂਗੇ ਕਿੱਥੇ।
ਹੈ।
ਅਸੀਂ ਲਾਉਂਦੇ ਨਹੀਂ ਡ੍ਰੀਮ ਇਲੈਵਨ ਚ ਪੈਸੇ ਵੀ ਇੰਨੇ ਪੈਸੇ ਰੱਖੂਗੇ ਕਿੱਥੇ।
ਹੂੰ
ਕਿਹੜਾ ਵਾਧੂ ਟੈਨਸ਼ਨ ਚੱਕੂ।
ਵੱਢਦੇ ਵੱਢਦੇ ਆਹੀ ਰਹਿ ਗਿਆ ਰੁੱਗ ਹੁਣ। ਲੈ ਗੱਲਾਂ ਗੱਲਾਂ ਚ ਚੱਕ ਤੇ ਠੀਕ ਨੀ।
ਹੂੰ
ਆਓ ਵੱਢ ਕੇ ਕੱਲ ਨੂੰ ਉੱਥੇ ਹੀ ਵੱਢ ਕੇ ਪਰਸੋਂ ਨੂੰ ਦੋ ਦਿਨ ਦੇ ਗੱਲ ਨੇ ਜਮਾ ਐਵੇਂ ਮੱਕੀ ਬੀਜ ਦੇਣੀ ਬਸ।
ਹੂੰ ਅੱਛਾ
ਫਤਿਹ ਆ ਕੰਮ। ਅੱਧਾ ਕਹਿ ਰਿਹਾ ਨਾ ਅੱਧਾ ਹੈ।
ਹੁਣ ਤਾਂ ਬਹੁਤ ਵਧੀਆ ਲੋਟ ਆਇਆ ਘਰਾਂ ਵੀ ਯਾਰ ਦਲਵੀਰ ਕੰਮ।
ਖੁੱਲ ਗਿਆ।
ਫੀਡਿੰਗ ਕਰਾਤੀ ਹੁਣ, ਹੁਣ ਲੋਕਟ ਲਾਉਣੀ ਬਸ ਉਹ ਪਰਾਂ ਖੁੰਝੇ ਚ ਕਣਕ ਵੱਢ ਕੇ ਲਾਉਣੀ।
ਓ ਯਾਰ ਵੜਦੇ ਉਹ ਵੀ ਉਹੀ।
ਆਹੋ ਬਾਹਰ ਉਹ ਥੋੜੀ ਬੋਦੀ ਛੱਡਣੀ ਤਾਂ ਹੁਣ।
ਆ ਹਾਂ
ਆਹ ਚੱਕ ਦੇ ਉਹਨੂੰ ਹੁਣ ਤਾਂ ਚੱਕ ਕੇ ਪੰਡ ਦੇਖੋ ਪੰਡ ਕਿੱਡੀ ਪਾਈ ਐ।
ਇਹਦਾ ਤੇਰਾ ਸਿਰ ਲਵਾ ਕੇ
ਆ ਚੱਕਣੀ ਆ ਬਾਈ ਚਾਚੇ, ਆ ਚੱਕਣੀ ਆ ਬਾਈ ਚਾਚੇ ਨੇ।
ਮੈਂ ਤੇਰੀ ਤੇਰਾ ਹੀ ਲਾਉਣਾ ਹੁਣ ਇਹਨੂੰ, ਤੇਰਾ ਲਵਾ ਮੈਂ ਤੂੜੀ ਲਾਉਂਗਾ, ਠੀਕ
ਹਾਂ ਤੇਰਾ ਸਿਰ ਲਵਾ ਲਿਆ।
ਹਾਂ ਹੋਰ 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 ਕਿਆ
ਨੀ ਗੱਲ ਹੈ? ਮੈਂ ਤੂੜੀ ਚੱਕਦਾ ਡਰਦਾ ਕਿਆ ਹੈ?
ਉਈਓ ਦਬੀ ਜਾਂਦਾ
ਚੱਕੀ ਹੁਣ ਹਲੇ ਲੜ ਵੀ ਨਹੀਂ ਬੰਨਣਾ ਉਹਦੇ ਤਾਂ,
ਪੜੇ ਜਾਣੀ ਮੈਂ
ਹੈ।
ਉਧਰ ਲੜ ਵੀ ਨਹੀਂ ਬੰਨਣਾ ਜਿੱਡੀ ਪੰਡ ਪਾਈ ਇਹਨੇ। ਆਹ ਕੱਢਣਾ ਹੀ ਪੈਣਾ ਉਹਦੇ ਮਾਂ।
ਕੱਢਦੇ ਥੱਬਾ ਵਾਲੀ ਜ਼ਿਆਦਾ ਹੋ ਗਈ।
ਆਹ ਦੇਖੀ ਜਾ
ਸੱਤ ਵੱਜ ਗਏ,
ਹੈ। ਉਹ ਉਹਦੇ ਕਰਕੇ ਲੇਟ ਹੋ ਗਏ, ਭਈਆ ਕਰਕੇ ਲੇਟ ਹੋ ਗਏ।
ਸਵਾ ਸੱਤ ਹੋ ਗਏ।
ਬੱਲੇ ਬੱਲੇ।
ਉਹ ਖੜ ਜੋ। ਹਾਂ ਐਡੇ ਹੀ ਸੱਟੇ ਬਾਜ਼ਾਂ ਸੀ, ਸਾਨੂੰ ਹੁਣ ਮੈਸੇਜ ਭੇਜਦੇ।
ਹਾਂ
ਐਡੇ ਹੀ ਸੱਟੇ ਬਾਜ਼ਾਂ ਸੀ।
ਕਹਿੰਦਾ ਜ਼ਿੰਦਗੀ ਵਿੱਚ ਲਾਇਆ।
ਆ
ਅਸਲ ਵਿਪਤਾ ਖੜੀ ਹੋ ਜਾਂਦੀ ਆ
ਆਹ ਆਹ
ਜੇ ਬੈਂਕ ਵਾਲੇ ਸਤਾਰਾਂ ਰੁਪਏ ਕੱਟ ਲੈਂਦੇ ਆ ਉਹਦੇ ਬੈਂਕ ਦੇ, ਮੈਂ ਵੀ ਦੇ ਸਤਾਰਾਂ ਰੁਪਏ ਬੈਂਕ ਵਾਲੇ ਕੱਟ ਲੈਂਦੇ, ਵੀਹ ਜਾਣੇ ਦਿਖਾਉਂਦੇ ਆ।
ਆ ਅਸੀਂ ਤਾਂ ਉਹਨਾਂ ਨਾਲ ਲੜਨ ਨੂੰ ਜਾਂਦੇ ਆ।
ਆਹ ਉਹ ਲੜਨੇ ਜਾਂਦੇ ਕਰਦੇ ਖਾਤੇ ਨੂੰ ਸਾਲੇ ਉਹੀ ਦੋ ਚਾਰ ਹਜ਼ਾਰ ਹੁੰਦਾ, ਉਹਨਾਂ ਦੇ ਕੱਟ ਹੋ ਜਾਂਦੇ ਆ ਗਿਆ।
ਅਸੀਂ ਤਾਂ ਉਹਨਾਂ ਨਾਲ ਲੜਨ ਨੂੰ ਜਾਂਦੇ ਆ। ਹੋਰ
ਚਲੋ ਬੱਲੇ ਲੈ ਬੱਲੇ।
ਇਹ ਗਵਰਨਮੈਂਟ ਵੱਲੋਂ ਮਾਨਤਾ ਪ੍ਰਾਪਤ ਜੂਆ। ਆਹੋ ਇਹੀ ਆ ਫਿਰ।
ਹੋਰ ਕਿਆ। ਅੱਜ ਤਾਂ ਲਾਈਟ ਆਈ ਉਹਨੂੰ ਕਹਿੰਦਾ ਸੁੱਚ ਕੱਟਤੀ ਯਾਰ ਉਰੇ।
ਕਿਹੜੀ ਆ ਹੁਣ ਬਣਦਾ ਬੱਲਬ?
ਆ ਹੁਣ ਲਾਈ ਇਹਨਾਂ ਨੇ ਫੇਰ ਫਿਊਜ਼ ਉੜ ਗਿਆ ਤਾਂ ਕਹਿੰਦੇ ਵਿੱਚ ਤਾਂ ਕਈਆਂ ਨੇ ਸੁੱਚ ਕੱਟਤੀ ਇਹਨਾਂ ਨੇ ਬਿਜਲੀ ਵਾਲਿਆਂ ਨੇ।
ਹੂੰ ਅੱਛਾ ਅੱਛਾ
ਉਹ ਬਾਈ ਬਾਈ ਹੁਣ ਤਾਂ ਸਫਾਈ ਉਹ ਚਾਹੀਦਾ ਆਪਣਾ,
ਕਾਲਾ ਮੈਨੂੰ ਫੋਨ ਕਰੇ, ਮੈਂ ਕਿਹਾ ਮੇਰੀ ਗੱਲ ਸੁਣ ਲੈ, ਜਿੱਥੇ ਟਰਾਂਸਫਾਰਮਰ ਉੱਥੇ ਮੈਂ ਕਿਹਾ ਸਾਫ਼ ਜਗ੍ਹਾ ਚਾਹੀਦੀ ਹੁਣ, ਠੀਕ ਨੀ ਗੱਲ?
ਹਾਂ ਹਾਂਜੀ
ਇਹ ਸਭ ਦੇ ਹੀ ਆ ਹੁਣ ਖੇਤਾਂ ਮਾ ਤਾਰਾਂ ਤੂਰਾਂ ਢਿੱਲੀਆਂ ਮਿੱਸੀਆਂ ਚੱਕ ਦੇਣ ਫੱਟੇ।
ਹੂੰ
ਹੁਣ ਤਾਂ ਰਾਤ ਨੂੰ ਆਏਗਾ ਨਹੀਂ ਖਰਚਾ ਚਾਰ ਦਿਨ ਰਾਤ ਨੂੰ ਛੱਡੇਗਾ ਨਹੀਂ ਲਾਈਟ ਲੈਂਦਾ।
ਹਾਂ ਬਿਲਕੁਲ।
ਠੀਕ ਹੈ
ਹੂੰ
ਛੱਡ ਦੇ ਬਸ।
ਚੱਲ ਫਿਰ ਚੱਲ ਤੂੜੀ ਚੱਕੀ ਹੁਣ ਆਪਾਂ ਵੀ, ਹੋਰ ਕਿਆ।
ਚੱਲ ਬਾਈ ਚਾਚਿਆ।